ਬਰਾੜ ਸਾਹਿਬ, ਅੱਜ ਜਿਹੜੇ ਅਹ, ਇਸ ਚਿੱਟੀ ਵੇਈਂ ਦੇ ਵਿੱਚ ਕਿਸੇ ਵਿਅਕਤੀ ਦੇ ਵੱਲੋਂ ਜਿਹੜੀ ਆ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਗਈ ਆ, ਤੇ ਉਹਦੇ ਬਾਰੇ ਦੱਸ ਦਿਓ ਕੋਈ ਡਿਟੇਲ।
ਅਹ ਅੱਜ ਪਹਿਲਾਂ ਤਾਂ ਵੈਸੇ ਹੀ ਹੜ੍ਹਾਂ ਦੀ ਸਥਿਤੀ 'ਚ ਸਾਰਾ ਨਾਜ਼ੁਕ ਚੱਲ ਰਹੇ ਨੇ ਤੇ ਅ, ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਹੈ। ਤੇ ਅੱਜ ਇਸੇ ਲੜੀ 'ਚ ਹੀ ਅੱਜ ਇੱਕ ਸਵੇਰੇ ਪਤਾ ਲੱਗਿਆ ਕਿ ਗੁਰਪ੍ਰੀਤ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਜੋ ਲੋਹੀਆਂ ਦਾ ਰਹਿਣ ਵਾਲਾ ਹੈ, ਉਮਰ ਕਰੀਬ ਬੱਤੀ ਕੁ ਸਾਲ, ਤੇ ਪੰਦਰਾਂ ਕੁ ਦਿਨ ਪਹਿਲਾਂ ਜਿਹੜਾ ਹੈ ਇਹ ਦੁਬਈ ਤੋਂ ਆਇਆ ਸੀਗਾ। ਇਹ- ਇਹਦੇ ਫੈਮਿਲੀ 'ਚ ਇੱਕ ਇਹਦੀ ਵਾਈਫ ਹੈ, ਇੱਕ ਛੋਟਾ ਬੱਚਾ ਹੈ ਅ, ਡੇਢ ਕੁ ਸਾਲ ਦਾ। ਤੇ ਇਹ ਜੇ ਸਵੇਰੇ ਇੱਥੇ ਜੰਪ ਕਰ ਗਿਆ, ਇਹ ਕਿੰਨਾ ਹਾਲਾਤਾਂ 'ਚ ਹੋਇਆ, ਇਹ ਸਾਰੀ ਉਹਦੀ ਫੈਮਿਲੀ ਤੋਂ ਜੋ ਸਾਨੂੰ ਸਟੇਟਮੈਂਟ ਉਹਦੇ ਉਹਦੇ ਅਨੁਸਾਰ ਦੇਖਾਂਗੇ। ਬਟ ਇਹਦੀ ਡੈਡ ਬੋਡੀ ਲੱਭਣ ਲਈ ਸਾਡੇ ਕੋਲ ਅ, ਕੋਲੇ ਸਾਡੇ ਆਪਣੇ ਜਿਹੜੀ ਸੈਂਟਰ ਗਵਰਨਮੈਂਟ ਦੀ ਐਨਡੀਆਰਐਫ ਦੀ ਟੀਮਾਂ ਲੱਗੀਆਂ। ਅਸੀਂ ਕੁਝ ਪ੍ਰਾਈਵੇਟ ਜਿਹੜੇ ਵੀ ਸੋਰਸ ਹੈਗੇ ਨੇ, ਉਹ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ, ਪੁਲਿਸ ਵੱਲੋਂ ਅਸੀਂ ਸਾਰੇ ਐਫਰਟਸ ਕਰ ਰਹੇ ਹਾਂ। ਤੇ ਸਾਡੀ ਸਾਰਿਆਂ ਦੀ ਸਿੰਪਥੀ ਆ ਉਸ ਪਰਿਵਾਰ ਨਾਲ ਜਿਹਦੇ ਨਾਲ ਐਡੀ ਵੱਡੀ ਘਟਨਾ ਵਾਪਰੀ ਹੈ। ਤੇ ਸਾਡੀ ਹਰ ਤਰ੍ਹਾਂ ਦੇ ਐਫਰਟਸ ਹੈ ਕਿ ਅਸੀਂ ਇਸ ਡੈਡ ਬੋਡੀ ਨੂੰ ਵੀ ਲੱਭੀਏ ਔਰ ਇਹਦੇ ਜਿਹੜੇ ਇਹਨੇ ਜੰਪ ਕੀਤਾ, ਕਿੰਨਾ ਹਾਲਾਤਾਂ 'ਚ ਕੀਤਾ, ਉਹ ਵੀ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਵੀ ਅਸੀਂ ਕਰਕੇ ਇਨਸਾਫ ਦਵਾਵਾਂਗੇ ਫੈਮਿਲੀ ਨੂੰ ਅਸੀਂ। Thank you.
Thank you.